ਫਾਰਮ ਦੇ ਸਾਹਮਣੇ ਇਹ ਵੀਜ਼ੇ ਆ।
ਮੈਂ ਸ੍ਰੀ ਸੁਰਜੀਤ ਸਿੰਘ ਬਰਨਾਲਾ। ਤੇ ਮੈਂ ਪਹਿਲੀ ਵਾਰ ਚੱਲਿਆ ਜੀ।
ਪਹਿਲੀ ਵਾਰ ਚੱਲੇ ਹੋ? ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ। ਪਹਿਲਾਂ ਵੀ ਅਪਲਾਈ ਕੀਤਾ ਸੀ, ਮੇਰਾ ਕੰਮ ਬਣਿਆ ਨਹੀਂ ਸੀ ਜੀ। ਫਸਟ ਟਾਈਮ ਜਾ ਰਿਹਾ ਜੀ। ਘਰਦਿਆਂ ਨੇ ਵੀ ਜਾਣਾ ਸੀ, ਉਹ ਢਿੱਲੇ ਹੋ ਗਏ, ਉਹਨਾਂ ਦਾ ਵਿੱਚ ਹੀ ਰਹਿ ਗਿਆ। ਮੈਂ ਵੀ ਫਿਰ ਕੈਂਸਲ ਕਰਤੀ ਸੀ। ਮੈਂ ਕਿਹਾ ਤੁਸੀਂ ਢਿੱਲੇ ਹੋ, ਮੈਂ ਜਾ ਨਹੀਂ ਸਕਦਾ। ਕਹਿੰਦੇ ਨਹੀਂ, ਤੁਸੀਂ ਜਾਓ, ਜ਼ਰੂਰ ਜਾਓ, ਮੈਂ ਸਾਂਭ ਲਵਾਂਗਾ।
ਲੱਗਦਾ ਕਿ ਹਰ ਇੱਕ ਸਿੱਖ ਦੀ ਅਰਦਾਸ ਸਵੇਰੇ ਉੱਠ ਕੇ।
ਹਾਂਜੀ, ਬਹੁਤ ਹਾਂਜੀ, ਮਹਾਰਾਜ ਅੱਗੇ ਅਰਦਾਸ ਕਰਦੇ ਹੁੰਦੇ ਜੀ ਵੀ ਸੱਚੇ ਪਾਤਸ਼ਾਹ ਕਿ ਮੇਰਾ ਲਾਓ ਵੀਜ਼ਾ। ਉਹਨਾਂ ਨੇ ਵੀਜ਼ਾ ਲਾਤਾ ਜੀ। ਬਹੁਤ ਚੜ੍ਹਦੀ ਕਲਾ 'ਚ ਜਾ ਰਹੇ ਹਾਂ ਜੀ।
ਕਿੰਨੀ ਖੁਸ਼ੀ ਹੈ ਜਦੋਂ ਫੋਨ ਆਇਆ?
ਬਹੁਤ ਜ਼ਿਆਦਾ ਖੁਸ਼ੀ ਜੀ, ਆਨੰਦ ਮਾਣ।
ਪਰਿਵਾਰ 'ਚ ਖੁਸ਼ੀ ਸੀ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੈ ਪਰਿਵਾਰ 'ਚ, ਰਿਸ਼ਤੇਦਾਰਾਂ 'ਚ ਵੀ ਜੀ। ਅਕਾਲ ਪੁਰਖ ਨੇ ਬਹੁਤ ਆਨੰਦ, ਬਾਬਾ ਜੀ ਨੇ ਕਿਰਪਾ ਕੀਤੀ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਆ, ਪਿੰਡ ਲੂਣਾ ਪੱਲਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਪਹਿਲੀ ਵਾਰ ਚੱਲੇ ਹੋ?
ਪਹਿਲੀ ਵਾਰ ਚੱਲਿਆ।
ਕਿੰਨੀ ਖੁਸ਼ੀ ਹੈ?
ਬੇਹੱਦ ਜ਼ਿਆਦਾ, ਟਰਾਲੇ ਭਰ ਕੇ ਖੁਸ਼ੀ ਆ, ਪੂਰੇ ਟਰੱਕ ਭਰ ਕੇ ਖੁਸ਼ੀ ਆ।
ਜਦੋਂ ਫੋਨ ਆਇਆ ਸੀ ਸ਼੍ਰੋਮਣੀ ਕਮੇਟੀ ਤੋਂ, ਕਿੰਨੀ?
ਬਹੁਤ ਜ਼ਿਆਦਾ ਖੁਸ਼ੀ, ਮੈਂ ਤਾਂ ਰੋਇਆ। ਮੈਨੂੰ ਜਿਹੜੇ ਹੰਝੂ ਸੀਗੇ, ਉਹ ਖੁਸ਼ੀ ਦੇ ਹੰਝੂ ਸੀਗੇ।
ਕਹਿੰਦੇ ਹਰ ਇੱਕ ਸਿੱਖ ਦੀ ਅਰਦਾਸ ਹੁੰਦੀ ਸਵੇਰੇ ਉੱਠ ਕੇ।
ਹਾਂ, ਇਹੀ ਅਰਦਾਸ ਹੁੰਦੀ ਸੀ ਵੀ ਜਿਵੇਂ ਅਰਦਾਸ ਆਪਾਂ ਸੁਣਦੇ ਹਾਂ ਵੀ ਸਾਡੇ ਵਿਛੜੇ ਹੋਏ ਗੁਰਧਾਮਾਂ ਨੂੰ ਸਾਡੇ ਨਾਲ ਮਿਲਾਇਆ ਜਾਵੇ, ਜਾਂ ਅਰਦਾਸ ਦੇ ਵਿੱਚ ਆਪਾਂ ਬੇਨਤੀ ਕਰਦੇ ਹਾਂ, ਤੋ ਅੱਜ ਮੇਰੀ ਤਾਂ ਉਹ ਰੀਝ ਪੂਰੀ ਹੋ ਗਈ, ਅਰਦਾਸ ਪੂਰੀ ਹੋ ਗਈ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ।
ਪਹਿਲੀ ਵਾਰੀ ਵੀਜ਼ਾ ਲੱਗਾ ਜੀ?
ਪਹਿਲੀ ਵਾਰੀ।
ਪਹਿਲਾਂ ਟਰਾਈ ਕੀਤਾ ਹੈ ਕਦੇ?
ਪਹਿਲੇ ਇੱਕ ਵਾਰੀ ਕੀਤਾ ਸੀਗਾ, ਯਾਦ ਨਹੀਂ ਸੀ ਲੱਗਿਆ ਨਾ। ਹੁਣ ਐਤਕੀ ਬਹੁਤ ਖੁਸ਼ੀ ਆ।
ਮੇਰੇ ਬੱਚੇ ਵੀ ਤੁਹਾਡੇ ਬਾਹਰ ਹੈ?
ਹਾਂ, ਬੱਚੇ ਬਾਹਰ ਆ, ਪਰ ਮੈਂ ਇਹ ਸੋਚਿਆ ਵੀ ਮੈਂ ਪਾਕਿਸਤਾਨ ਜਾਣਾ, ਆਪਣੇ ਆਪਣੇ ਖੂਨ ਨੂੰ ਮਿਲਣ ਜਾਣਾ ਤੇ ਨਾਲੇ ਸਾਡੇ ਗੁਰਧਾਮ ਸਾਰੇ ਉੱਧਰ ਨੇ, ਇਸ ਕਰਕੇ ਬਾਬੇ ਨਾਨਕ ਦੀ ਧਰਤੀ ਨੂੰ ਸਿਜਦਾ ਕਰਨ ਜਾਣਾ।
ਸ਼੍ਰੋਮਣੀ ਕਮੇਟੀ ਦਾ ਕਿੰਨਾ ਧੰਨਵਾਦ ਕਰਦਾ?
ਬਹੁਤ ਬਹੁਤ ਕੋਟਨ ਕੋਟਨ ਧੰਨਵਾਦ ਆ ਸ਼੍ਰੋਮਣੀ ਕਮੇਟੀ ਦਾ, ਔਰ ਜੋ ਕਿ ਸਾਡੇ ਐਸਜੀਪੀਸੀ ਮੈਂਬਰ ਨੇ ਹਰਪਾਲ ਜੱਲਾ, ਰਘਵੀਰ ਸਹਾਰਨ ਮਾਜਰਾ, ਤੇ ਸਾਨੂੰ ਜਮਾਂ ਕੋਈ ਦਿੱਕਤ ਨਹੀਂ ਆਈ। ਉਹਨਾਂ ਨੂੰ ਅਸੀਂ ਫੜਾਤਾ ਸਾਰਾ ਕੁਝ, ਵੀਜ਼ਾ ਸਾਨੂੰ ਆਟੋਮੈਟਿਕ ਮਿਲ ਗਿਆ।
ਕੋਈ ਸਰਕਾਰਾਂ ਨੂੰ ਕੋਈ ਅਪੀਲ ਕਰਨਾ ਚਾਹੋ ਕਿ ਇਹਨਾਂ ਨੂੰ ਲੈ ਕੇ ਵਾਪਸ ਕਰਨ?
ਸਰਕਾਰਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਆ ਕਿ ਦੇਖੋ, ਆਪਣਾ ਖੂਨ ਇੱਕ ਆ ਦੋਨੇ ਦੇਸ਼ਾਂ ਦਾ, ਤੇ ਅਸੀਂ ਆਪਸ ਵਿੱਚ ਜੈਲਸੀ ਘਟਾ ਕੇ ਆਪਸ ਵਿੱਚ ਮਿਲਵਰਤਨ ਵਧਾਈਏ, ਤਾਂ ਕਿ ਜਿਹੜਾ ਆਯਾਤ ਤੇ ਨਿਰਯਾਤ ਦਾ ਵਪਾਰ ਆ, ਉਹ ਉਹਨਾਂ ਨੂੰ ਵੀ ਸੌਖਿਆ ਹੋਵੇ ਤੇ ਆਪਾਂ ਨੂੰ ਵੀ ਸੌਖਿਆ ਹੋਵੇ। ਇੰਡੀਆ ਭਾਵੇਂ ਵੱਡਾ ਭਰਾ, ਫਿਰ ਵੀ ਆਪਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਜੇ ਕਿ ਬਾਰਡਰ ਮਤਲਬ ਖੁੱਲ੍ਹ ਜਾਵੇ ਤਾਂ ਬਹੁਤ ਚੰਗੀ ਗੱਲ ਹੈ, ਸਿੱਧਾ ਬਾਰਡਰ ਖੁੱਲ੍ਹ ਜਾਵੇ। ਹਾਂ, ਤਾਂ ਕਿ ਹਰ ਇੱਕ ਸਿੱਖ ਗੁਰਧਾਮਾਂ ਦੇ ਜਾ ਕੇ ਦਰਸ਼ਨ ਕਰ ਸਕੇ ਤੇ ਜਿਹਦੀ ਵੀ ਮਨਸਾ ਹੁੰਦੀ ਆ ਫਿਰ ਉਹ ਜਾ ਸਕਦਾ ਹੈਗਾ। ਹਰੇਕ ਘਰ ਬੈਠਾ ਹਰੇਕ ਸਿੱਖ ਹੀ ਅਰਦਾਸ ਕਰਦਾ। ਇਸ ਕਰਕੇ ਮੈਂ ਤਾਂ ਇਹੀ ਪੁਰਜੋਰ ਬੇਨਤੀ ਕਰਦਾ, ਦੋਨੇ ਦੇਸ਼ਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਜੋਦੜੀ ਕਰਦਾ ਕਿ ਇਹਦਾ ਜਿਹੜਾ ਰਸਤਾ, ਜਿਹੜਾ ਬਾਰਡਰ ਆ, ਇਹ ਖੁੱਲ੍ਹਾ ਕੀਤਾ ਜਾਵੇ, ਸਰੇਆਮ ਆ ਜਾ ਸਕੇ, ਜਿਹੜਾ ਕਿ ਆਪਣਾ ਤੇ ਵਪਾਰ ਦਾ ਵੀ ਮਤਲਬ ਸੌਖਿਆ ਹੋ ਸਕੇ।
ਆਪਣਾ ਨਾਮ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਕੁਲਵਿੰਦਰ ਸਿੰਘ, ਇੰਚਾਰਜ ਯਾਤਰਾ ਬ੍ਰਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ।
ਸਰ, ਕੀ ਕਹਿਣਾ ਚਾਹੋਗੇ, ਅੱਜ ਪਹਿਲੇ ਤਖਤ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪਾਸਪੋਰਟ ਕਿੰਨੇ ਭੇਜੇ ਗਏ ਤੇ ਕਿੰਨੇ ਵੀਜ਼ੇ ਲੱਗੇ ਤੇ ਕੀ ਪ੍ਰੋਸੀਜਰ ਹੈਗਾ?
ਤੇ ਯਾਤਰੂਆਂ ਦੀ ਲਿਸਟ ਤੇ ਸਾਡੀ 1900 ਦੀ ਬਣੀ ਸੀ, 1908 ਦੀ, ਤੇ ਜਿਹੜੇ ਅਸੀਂ ਵੀਜ਼ੇ ਭੇਜਣੇ ਪਾਕਿਸਤਾਨ ਐਮਬੈਸੀ 'ਚ ਭੇਜੇ, 1802 ਭੇਜੇ ਸੀ ਤੇ 1796 ਸਾਨੂੰ ਵੀਜ਼ੇ ਪ੍ਰਾਪਤ ਹੋਏ ਆ।
ਅੱਜ ਸੰਗਤ ਵਿੱਚ ਪਾਸਪੋਰਟ ਵੰਡੇ ਜਾ ਰਹੇ, ਕਿੰਨੀ ਖੁਸ਼ੀ ਸੰਗਤ ਵਿੱਚ?
ਪਹਿਲਾਂ ਤੇ ਸਰਕਾਰ ਨੇ ਰੋਕ ਲਾਤੀ, ਜਦੋਂ ਦੀ ਰੋਕ ਖੁੱਲ੍ਹੀ ਆ ਉਦੋਂ ਤੇ ਬਹੁਤ ਫੋਨ ਆ ਰਹੇ ਨੇ, ਬਹੁਤ ਖੁਸ਼ੀ ਹੈ ਸੰਗਤ 'ਚ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਪੰਜਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਲਾਹੌਰ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨ ਵਾਸਤੇ।
ਕੀ ਪ੍ਰੋਸੀਜਰ ਹੈਗਾ ਜਿਹੜੇ ਸ਼੍ਰੋਮਣੀ ਕਮੇਟੀ ਦਾ ਜਥਾ ਕਦੋਂ ਰਵਾਨਾ ਕੀਤਾ ਜਾਵੇਗਾ, ਕਿੰਨੇ ਵਜੇ ਕੀਤਾ ਜਾਵੇਗਾ?
ਇਹ ਜਥਾ 4/11/2025 ਨੂੰ ਸਵੇਰੇ 8:30 ਵਜੇ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਕੀਤਾ ਜਾਏਗਾ, ਜਿਹਦੀ ਜਿਹੜਾ ਪਾਰਟੀ ਲੀਡਰ ਆ ਬੀਬੀ ਗੁਰਿੰਦਰ ਕੌਰ ਹਲਕਾ ਫਰੀਦਕੋਟ ਤੋਂ ਤੇ ਡਿਪਟੀ ਲੀਡਰ ਸਾਡੇ ਗੁਰਮੀਤ ਸਿੰਘ ਬੂਹ ਹਲਕਾ ਫਿਰੋਜ਼ਪੁਰ ਨਾਲ ਜਾਣਗੇ ਲੈ ਕੇ ਸੰਗਤਾਂ ਨੂੰ।
ਵਾਪਸੀ ਕਿੱਦਾਂ ਦੀ ਹੋਵੇਗੀ?
ਵਾਪਸੀ ਜਥੇ ਦੀ 13/11/2025 ਨੂੰ ਵਾਪਸ ਭਾਰਤ ਪੁੱਜੇਗਾ ਜੀ ਜਥਾ।
ਤੇ ਕੀ ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਪ੍ਰੋਟੋਕੋਲ ਬਹੁਤ ਜ਼ਿਆਦਾ ਵੱਡਾ ਹੁੰਦਾ, ਉੱਥੇ ਸੰਗਤ ਬਹੁਤ ਪਹੁੰਚਦੀ ਹੈ?
ਅਸੀਂ ਸੰਗਤਾਂ ਨੂੰ ਕਹਿੰਦੇ ਵੀ ਸਵੇਰੇ 8:30 ਵਜੇ ਵਾਹਗਾ ਬਾਰਡਰ 4 ਤਰੀਕ ਨੂੰ ਸਵੇਰੇ ਪਹੁੰਚ ਜਾਓ ਅਟਾਰੀ ਬਾਰਡਰ ਤੇ। ਸਾਡੀਆਂ ਰੇਲਵੇ ਸਟੇਸ਼ਨ ਤੇ ਰੇਲ ਗੱਡੀਆਂ ਵੀ ਜਾਣੀਆਂ ਹੈਗਾ, ਸਾਡਾ ਸਾਰਾਗੜ੍ਹੀ ਤੋਂ ਬੱਸਾਂ ਵੀ ਚੱਲਣਗੀਆਂ ਸ੍ਰੀ ਦਰਬਾਰ ਸਾਹਿਬ ਦੀਆਂ, ਉਹ ਉੱਥੇ ਅਟਾਰੀ ਵਾਹਗਾ ਬਾਰਡਰ ਤੇ ਪਹੁੰਚਣਗੀਆਂ। ਜਿਹੜੇ ਪਾਕਿਸਤਾਨ ਵਾਹਗਾ ਬਾਰਡਰ ਤੇ ਜਿਹੜੇ ਪਾਕਿਸਤਾਨ ਦੇ ਉਹਨਾਂ ਦੇ ਬੰਦੇ ਅਧਿਕਾਰੀ ਬੈਠੇ ਹੋਣਗੇ, ਉਹ ਉੱਥੇ ਦੂਜੇ ਚੇਂਜ ਕਰਨਗੇ, ਕਰੰਸੀ ਚੇਂਜ ਕਰਨਗੇ। ਉੱਥੇ ਯਾਤਰੂਆਂ ਨੂੰ ਰਿਹਾਇਸ਼ ਦੇ ਕਮਰੇ ਮਿਲਣਗੇ, ਉੱਥੇ ਸਾਰਾ ਕੁਝ ਦੇਊਗਾ ਜੀ।
4 ਤਰੀਕ ਨੂੰ ਰਵਾਨਾ ਹੋ ਗਿਆ, 13 ਤਰੀਕ ਨੂੰ ਵਾਪਸੀ?
ਹਾਂਜੀ, 13/11 ਨੂੰ ਵਾਪਸੀ ਹੈ ਜੀ।
ਹੋਰ ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਅਸੀਂ ਸੰਗਤ ਨੂੰ ਕਹਿੰਦੇ ਅਪੀਲ ਵੀ ਸੰਗਤ ਨੂੰ ਵੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਗੁਰਦੁਆਰੇ ਦੇ ਦਰਸ਼ਨ ਸਿਰਫ ਕਰਨ, ਵੀ ਬਾਹਰ ਅੰਦਰ ਨਾ ਉੱਥੇ ਜਾਣ ਬਾਹਰ।